ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਇਹ ਸ਼ਬਦ ਅਸੀਂ ਸਾਰੇ ਰਲ ਮਿਲ ਕੇ ਗਾਇਨ ਅਤੇ ਸ਼ਰਵਣ ਕਰ ਰਹੇ ਹਾਂ। ਹੋਲੀ ਦਾ ਮਾਇਨਾ, ਅਰਥ ਗੁਰੂ ਸਾਹਿਬ ਜੀ ਨੇ ਇਸ ਸ਼ਬਦ ਵਿੱਚ ਸਮਝਾਇਆ। ਹੋਲੀ ਸ਼ਬਦ ਬਣਿਆ ਹੋਲਿਕਾ ਤੋਂ। ਪੁਰਾਣਾਂ ਦੇ ਅਨੁਸਾਰ, ਮਿਥਿਹਾਸ ਦੇ ਮੁਤਾਬਕ ਹਿਰਨਯ ਕਸ਼ਯਪ ਦੀ ਭੈਣ ਦਾ ਨਾਮ ਤੇ ਪ੍ਰਹਲਾਦ ਜੀ ਦੀ ਭੂਆ ਜੀ ਦਾ ਨਾਮ ਹੋਲਿਕਾ ਸੀ। ਇਸ ਨੂੰ ਵਰਦਾਨ ਪ੍ਰਾਪਤ ਸੀ ਕਿ ਅਗਨੀ ਇਸ ਨੂੰ ਜਲਾ ਨਹੀਂ ਸਕਦੀ, ਅੱਗ ਇਸ ਨੂੰ ਸਾੜ ਨਹੀਂ ਸਕਦੀ। ਹਰਨਾਕਸ਼ ਦਾ ਤੇ ਭਗਤ ਪ੍ਰਹਲਾਦ ਜੀ ਦਾ ਇਸ ਗੱਲ ਦਾ ਟਕਰਾਵ ਸੀ। ਹਰਨਾਕਸ਼ ਕਹਿੰਦਾ ਸੀ, ਮੈਨੂੰ ਰੱਬ ਮੰਨ, ਤੇ ਭਗਤ ਪ੍ਰਹਲਾਦ ਜੀ ਕਹਿੰਦੇ ਸਨ, ਮੈਂ ਤੁਹਾਨੂੰ ਪਿਤਾ ਤੇ ਮੰਨ ਸਕਦਾ, ਪਰਮ ਪਿਤਾ ਨਹੀਂ ਮੰਨ ਸਕਦਾ। ਤੁਸੀਂ ਮੇਰੇ ਪਿਤਾ ਹੋ, ਪਰ ਪਰਮ ਪਿਤਾ ਨਹੀਂ। ਪਰਮ ਪਿਤਾ ਤੇ ਪਰਮੇਸ਼ਵਰ ਹੀ ਹੈ। ਤੇ ਹਰਨਾਕਸ਼ ਨੂੰ ਇਹ ਖਤਰਾ ਸੀ, ਸਾਰੀ ਪਰਜਾ ਮੇਰੀ ਹਾਂ ਵਿੱਚ ਹਾਂ ਮਿਲਾਂਦੀ ਹੈ, ਮੇਰਾ ਪੁੱਤਰ ਨਹੀਂ ਮਿਲਾਂਦਾ। ਮੇਰੀ ਭਗਵਤਾ ਦਾ ਵਿਰੋਧੀ ਇਹ ਹੈ। ਜਦ ਤੱਕ ਇਹ ਜੀਂਦਾ ਹੈ, ਮੈਂ ਭਗਵਾਨ ਨਹੀਂ ਹੋ ਸਕਦਾ। ਤੇ ਮਾਰਨ ਦੇ ਕਈ ਸਾਧਨ ਅਪਣਾਏ ਗਏ। ਉਹਨਾਂ ਵਿੱਚੋਂ ਇੱਕ ਸਾਧਨ ਇਹ ਸੀ ਸੰਖੇਪ ਵਿੱਚ ਕਿ ਆਪਣੀ ਭੈਣ ਨੂੰ ਕਿਹਾ ਕਿ ਤੈਨੂੰ ਤੇ ਵਰਦਾਨ ਪ੍ਰਾਪਤ ਹੈ, ਤੂੰ ਤੇ ਅੱਗ 'ਚ ਸੜੇਂਗੀ ਨਹੀਂ, ਇਸ ਬੱਚੇ ਨੂੰ ਗੋਦ ਵਿੱਚ ਲੈ ਕੇ ਅੱਗ 'ਚ ਬਹਿ ਜਾ, ਤੂੰ ਬਚ ਜਾਏਂਗੀ, ਇਹ ਜਲ ਜਾਏਗਾ, ਸੜ ਜਾਏਗਾ, ਰਸਤੇ ਦਾ ਰੋੜਾ ਹਟ ਜਾਏਗਾ। ਭੈਣ ਵੀ ਭਰਾ ਦੀ ਨਿਕਲੀ, ਉਸ ਨੂੰ ਵੀ ਬੱਚੇ ਤੇ ਤਰਸ ਨਹੀਂ ਆਇਆ, ਰਹਿਮ ਨਹੀਂ ਆਇਆ, ਉਹ ਵੀ ਭਰਾ ਦੀ ਸਗੀ ਨਿਕਲੀ। ਜਿਵੇਂ ਕਹਾਵਤ ਹੈ ਨਾ, ਕਾਂ ਕਾਵਾਂ ਦੇ, ਭਰਾ ਭਰਾਵਾਂ ਦੇ।
Blood is thicker than the water. ਪਾਣੀ ਪਾਣੀ ਹੈ, ਖੂਨ ਖੂਨ ਹੈ। ਪਰ ਹੋ ਗਿਆ ਉਲਟ। ਵਰਦਾਨ ਸੀ ਕਿ ਹੋਲਿਕਾ ਨਹੀਂ ਜਲੇਗੀ, ਨਹੀਂ ਸੜੇਗੀ। ਹੋਲਿਕਾ ਸੜ ਗਈ, ਪ੍ਰਹਲਾਦ ਜੀ ਬਚ ਗਏ। ਤੇ ਹੋਲਿਕਾ ਦਹਨ, ਇੱਥੋਂ ਫਿਰ ਹੋਲੀ ਦਹਨ ਚੱਲਿਆ। ਲੋਕਾਂ ਨੇ ਫਿਰ ਰਿਵਾਜ ਬਣਾ ਲਿਆ, ਇੱਕ ਟ੍ਰੈਡੀਸ਼ਨ ਬਣ ਗਿਆ, ਫਿਰ ਉਸ ਨੂੰ ਕਲਚਰ ਬਣਾ ਲਿਆ। ਅਸਲ ਵਿੱਚ ਜੇ ਇਸ ਸਾਖੀ ਤੋਂ ਵੀ ਸਿੱਖਿਆ ਲਈਏ ਤੇ ਤਿੰਨ ਪਾਤਰ ਸਾਹਮਣੇ ਹਨ, ਹਰਨਾਕਸ਼, ਹੋਲਿਕਾ ਤੇ ਪ੍ਰਹਲਾਦ ਜੀ। ਗੁਰੂ ਸਾਹਿਬ ਤੇ ਇਹੀ ਕਹਿ ਰਹੇ ਨੇ ਕਿ ਤੂੰ ਪ੍ਰਹਲਾਦ ਬਣ, ਤੂੰ ਹੋਲਿਕਾ ਨਾ ਬਣੀਂ, ਹਰਨਾਕਸ਼ ਵੀ ਨਾ ਬਣੀਂ। ਖੁਦ ਨੂੰ ਪਰਮਾਤਮਾ ਸਮਝਣ ਪੈ ਜਾਏਗਾ, ਹਰਨਾਕਸ਼ ਹੈ। ਤੇ ਮਾੜੇ ਕੰਮ ਵਿੱਚ ਜੇ ਅਸੀਂ ਕਿਸੇ ਦਾ ਸਾਥ ਦਿੰਦੇ ਹਾਂ, ਅਸੀਂ ਹੋਲਿਕਾ ਹਾਂ, ਭਾਵੇਂ ਭੈਣ ਹੈ, ਭਾਵੇਂ ਭਰਾ ਹੈ। ਤੇ ਜੇ ਅਸੀਂ ਰੱਬ ਦੇ ਨਾਲ ਜੁੜ ਜਾਂਦੇ ਹਾਂ ਤੇ ਅਸੀਂ ਪ੍ਰਹਲਾਦ ਹਾਂ। ਭਗਤ ਕਬੀਰ ਜੀ ਨੇ ਵੀ ਇਹੀ ਮੰਗ ਕੀਤੀ ਹੈ ਕਿ ਹੇ ਪਰਮਾਤਮਾ, ਮੈਨੂੰ ਹਰਨਾਕਸ਼ ਨਾ ਬਣਾਈਂ, ਹੋਲਿਕਾ ਵੀ ਨਾ ਬਣਾਈਂ, ਪ੍ਰਹਲਾਦ ਬਣਾ ਦੇ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਮੈਂ ਵੀ ਉਹਨਾਂ ਦੀ ਤਰ੍ਹਾਂ ਜਪਾਂ, ਉਹਨਾਂ ਵਾਲੀ ਅਵਸਥਾ ਦੇ ਦੇ ਮੈਨੂੰ। ਭਗਤ ਨਾਮਦੇਵ ਜੀ ਕਹਿੰਦੇ, ਜ਼ਿਆਦਾ ਨਹੀਂ, ਥੋੜ੍ਹੀ ਜਿਹੀ, ਰੱਤੀ ਜਿਤਨੀ ਦੇ ਦੇ। ਜਹਾਂ ਜਹਾਂ ਧੂ ਨਾਰਦ ਟੇਕੈ, ਨੈਕ ਟਿਕਾਵੋ ਮੋਹਿ। ਨੈਕ ਦਾ ਮਤਲਬ ਰੱਤੀ ਜਿਤਨੀ। ਜਿੱਥੇ ਜਿੱਥੇ ਨਾਰਦ ਧਰੂ ਦੀ ਅਵਸਥਾ ਸੀ, ਮੇਰੀ ਰੱਤੀ ਜਿਤਨੀ ਬਣਾ ਦਿਓ। ਹਰਨਾਕਸ਼ ਨੂੰ ਬਾਣੀ 'ਚ ਦੁਸ਼ਟ ਲਿਖਿਆ ਹੈ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਪ੍ਰਹਿਲਾਦ ਨੂੰ ਸੰਤ ਲਿਖਿਆ, ਸੰਤ ਪ੍ਰਹਿਲਾਦ ਕੀ ਪੈਜ ਜਿਨ ਰਾਖੀ। ਸੋ ਮਕਸਦ ਤੇ ਇਹ ਹੋਣਾ ਚਾਹੀਦਾ ਕਿ ਅਸੀਂ ਕੁਝ ਸਿੱਖਿਆ ਲਈਏ, ਪਰ ਸਿੱਖਿਆ ਤੇ ਰਹਿ ਜਾਂਦੀ ਕਿਨਾਰੇ, ਅਸੀਂ ਇੱਕ ਰਿਵਾਜ ਬਣਾ ਲੈਂਦੇ ਹਾਂ, ਹੋਲੀ ਜਲਾਓ, ਹੋਲੀ ਜਲਾਓ। ਅੰਦਰ ਜੋ ਹੋਲਿਕਾ ਬੈਠੀ, ਉਹ ਨਹੀਂ ਜਲਾਣੀ। ਅੰਦਰ ਜੋ ਅਹੰਕਾਰ ਦਾ ਹਰਨਾਕਸ਼ ਬੈਠਾ, ਉਹ ਨਹੀਂ ਜਲਾਣਾ, ਲੱਕੜਾਂ ਬਾਲਣੀਆਂ। ਜਿਵੇਂ ਮੈਨੂੰ ਇੱਕ ਮੈਸੇਜ ਆਇਆ ਸੀ ਦੁਸ਼ਹਿਰੇ ਤੇ, "कल फिर जलते हुए रावण को देखा, पूछ रहा था भीड़ से, तुम में कोई राम भी है?" ਮੈਨੂੰ ਤੇ ਜਲਾਣ ਆ ਗਏ ਹੋ, ਤੁਹਾਡੇ 'ਚ ਕੋਈ ਰਾਮ ਹੈ? ਬੜਾ ਔਖਾ ਹੈ। ਪੁਤਲੇ ਜਲਾਣੇ ਬੜੇ ਆਸਾਨ ਹਨ, ਰਾਮ ਬਣਨਾ ਕਿੱਥੇ? ਰਾਮ ਬਣਨਾ ਬੜਾ ਔਖਾ ਹੈ।
ਉਹ ਕਹਿੰਦਾ, ਮੈਨੂੰ ਤੇ ਰਾਮ ਨੇ ਮਾਰਿਆ ਸੀ, ਪਰ ਤੁਸੀਂ ਜੋ ਮੈਨੂੰ ਜਲਾਣ ਆਏ ਹੋ, ਤੁਹਾਡੇ 'ਚ ਕੋਈ ਰਾਮ ਹੈ? ਤੁਹਾਡੇ 'ਚ ਕੋਈ ਰਾਮ ਹੈ? ਲੱਕੜਾਂ ਜਲਾਣੀਆਂ ਬੜੀਆਂ ਆਸਾਨ ਹਨ, ਅੰਦਰੋਂ ਵਿਕਾਰ ਜਲਾਣੇ ਬੜੇ ਔਖੇ। ਫਿਰ ਅੱਜ ਤੇ ਵਿਗਿਆਨ ਵੀ ਕਹਿੰਦਾ ਹੈ, ਸਾਇੰਸ ਵੀ ਕਹਿੰਦੀ ਹੈ। ਇੱਕ ਪਾਸੇ ਅਸੀਂ ਕਹਿੰਦੇ ਹਾਂ ਜੀ ਕਾਗਜ਼ ਘੱਟ ਇਸਤੇਮਾਲ ਕਰੋ, ਪੇੜ ਕੱਟਣਗੇ, ਤੇ ਲੱਕੜਾਂ ਬਾਲਣ ਲੱਗੇ ਨਹੀਂ ਕੱਟਣਗੇ? ਤਾਂ ਵੀ ਤੇ ਪੇੜ ਹੀ ਕੱਟਣਗੇ। ਇੱਕ ਪਾਸੇ ਅਸੀਂ ਗਲੋਬਲ ਵਾਰਮਿੰਗ ਦਾ ਨਾਰਾ ਦਿੰਦੇ ਹਾਂ, ਦੂਜੇ ਪਾਸੇ ਅਸੀਂ ਆਪ ਐਸੇ ਕੰਮ ਕਰਦੇ ਹਾਂ। ਕੀ ਹੈ? ਕੁਛ ਵੀ ਨਹੀਂ। ਸਾਨੂੰ ਸਿੱਖਣਾ ਚਾਹੀਦਾ ਸੀ ਕਿ ਉਹਨਾਂ ਦੇ ਜੀਵਨ ਚੋਂ ਇਹ ਸੇਧ ਮਿਲਦੀ ਹੈ, ਕੁੱਕੜ ਖੇਹ ਉਡਾਈ, ਆਪਣੇ ਹੀ ਸਿਰ ਪਾਈ। ਹੋਲਿਕਾ ਨੇ ਖੇਹ ਉਡਾਈ ਨਾ, ਆਪਣੇ ਸਿਰ ਤੇ ਪਾ ਲਈ। ਦੂਜਿਆਂ ਦੇ ਵਾਸਤੇ ਜੋ ਖੱਡਾ ਖੋਦਦੇ ਹਨ, ਟੋਆ ਪੁੱਟਦੇ ਹਨ, ਉਹਦੇ ਵਿੱਚ ਖੁਦ ਗਿਰਦੇ ਹਨ, ਖੁਦ ਗਿਰਦੇ ਹਨ। ਸਾਨੂੰ ਇਹ ਸਿੱਖਿਆ ਮਿਲਦੀ ਸੀ। ਫਿਰ ਵਿਕ੍ਰਿਤ ਰੂਪ ਹੁੰਦਾ ਗਿਆ, ਰੰਗ ਆ ਗਿਆ, ਵਿੱਚ ਰੰਗ ਸ਼ਾਮਲ ਹੋ ਗਿਆ। ਲੋਕਾਂ ਨੇ ਵਿਕ੍ਰਿਤ ਰੂਪ ਅਪਣਾ ਲਿਆ, ਰੰਗ ਮਲਣੇ ਸ਼ੁਰੂ ਕਰ ਦਿੱਤੇ ਗਏ। ਗੁਰੂ ਸਾਹਿਬ ਨੇ ਸਾਨੂੰ ਇਹਨਾਂ ਰੰਗਾਂ ਤੋਂ ਵਰਜਿਆ। ਗੁਰੂ ਸਾਹਿਬ ਨੇ ਫਰਮਾਇਆ, ਲਾਲ ਗੁਲਾਲ ਗਹਿਬਰਾ, ਸੱਚਾ ਰੰਗ ਚੜ੍ਹਾਓ। ਜਿਹੜਾ ਰੰਗ ਸਵੇਰੇ ਚੜ੍ਹਾ ਕੇ ਸ਼ਾਮੀਂ ਧੋ ਕੇ ਉਤਾਰਨਾ ਪਏ, ਕੱਚਾ ਹੈ। ਜਿਸ ਰੰਗ ਨੂੰ ਅੱਖਾਂ 'ਚ ਪਾ ਕੇ ਅੱਖਾਂ ਖਰਾਬ ਹੋ ਜਾਣ, ਚਿਹਰੇ ਤੇ ਲੱਗੇ ਸਕਿਨ ਖਰਾਬ ਹੋ ਜਾਏ, ਉਹ ਰੰਗ ਕੀ ਸਾਡਾ ਸੁਧਾਰੇਗਾ? ਰੰਗ ਤੇ ਬਾਣੀ ਦਾ ਹੋਣਾ ਚਾਹੀਦਾ। ਗੁਰ ਕੀ ਬਾਣੀ ਸਿਉ ਰੰਗ ਲਾਏ। ਗੁਰੂ ਸਾਹਿਬ ਨੇ ਫਿਰ ਰੂਪ ਬਦਲਿਆ। ਗੁਰੂ ਸਾਹਿਬ ਨੇ ਫਰਮਾਇਆ, ਪਹਿਲੀ ਪੰਕਤੀ ਹੈ, ਗੁਰ ਸੇਵੋਂ ਕਰ ਨਮਸਕਾਰ। ਦੋ ਚੀਜ਼ਾਂ ਹਨ, ਸੇਵਾ ਤੇ ਨਮਸਕਾਰ। ਇੱਥੇ ਵੀ ਮੈਂ ਬਿਆਨ ਕਰ ਦਿਆਂ, ਨਮਸਕਾਰ ਕਰਨਾ ਆਸਾਨ ਹੈ, ਮੱਥਾ ਟੇਕਣਾ ਕਿਹੜਾ ਔਖਾ ਹੈ? ਤੁਸੀਂ ਕਹੋ ਚਾਰ ਵਾਰੀ ਟੇਕ ਦਿੰਦੇ ਆ, ਇਧਰੋਂ ਵੀ ਟੇਕਦੇ ਆ, ਸੱਜੇ ਪਾਸੋਂ, ਖੱਬੇ ਪਾਸੋਂ, ਚਾਰੇ ਪਾਸੋਂ ਮੱਥਾ ਟੇਕਦੇ ਆ, ਕੀ ਇਤਰਾਜ਼ ਹੈ? ਤੁਸੀਂ ਮੱਥਾ ਟੇਕਣ ਦੀ ਗੱਲ ਕਰਦੇ ਹੋ, 2 ਕਿਲੋਮੀਟਰ ਦੂਰ ਜਾ ਕੇ ਵੀ ਟੇਕ ਆਂਗੇ, 20 ਕਿਲੋਮੀਟਰ ਵੀ, 200 ਕਿਲੋਮੀਟਰ ਵੀ ਟੇਕ ਆ ਸਕਦੇ ਹਾਂ, ਮੱਥਾ ਹੀ ਤੇ ਟੇਕਣਾ ਹੈ। ਤੇ ਜੇ ਕਹੋ ਸੇਵਾ ਕਰਨੀ ਹੈ, ਇਹ ਨਹੀਂ ਹੈ ਸਾਡੇ ਵੱਸ ਦੀ ਗੱਲ। ਮੱਥੇ ਟਿਕਵਾ ਲਓ ਜਿਤਨੇ ਟਿਕਵਾ ਸਕਦੇ।
ਗੁਰੂ ਸਾਹਿਬ ਕਹਿੰਦੇ, ਮੈਂ ਮੱਥਾ ਟੇਕਦਾ ਪਰ ਸੇਵਾ ਵੀ ਕਰਦਾ, ਖਾਲੀ ਮੱਥੇ ਨਹੀਂ ਟੇਕਦਾ ਰਹਿੰਦਾ, ਕਿਉਂਕਿ ਖਾਲੀ ਮੱਥੇ ਟੇਕਣਾ ਫਿਰ ਦਿਖਾਵਾ ਹੋ ਜਾਏਗਾ, ਗੁਰੂ ਦੀ ਖੁਸ਼ੀ ਨਹੀਂ ਮਿਲੇਗੀ। ਸਲਾਮ ਜਵਾਬ ਦੋਵੇਂ ਕਰੇ, ਮੁੰਡੋਂ ਕੁੱਥਾ ਜਾਏ। ਸਲਾਮ ਮੱਥਾ ਟੇਕਣਾ, ਤੇ ਜਦੋਂ ਗੁਰੂ ਸਾਹਿਬ ਕਹਿੰਦੇ ਇਹ ਕੰਮ ਕਰ, ਜਵਾਬ ਦੇ ਦਿੰਦੇ ਆ, ਇਹ ਨਹੀਂ ਹੁੰਦਾ ਸਾਡੇ ਕੋਲੋਂ। ਮੱਥਾ ਟਿਕਵਾ ਲਓ ਜਿਤਨਾ ਟਿਕਵਾ ਸਕਦੇ ਹੋ। ਸਲਾਮ ਜਵਾਬ ਦੋਵੇਂ ਕਰੇ, ਮੁੰਡੋਂ ਕੁੱਥਾ ਜਾਏ, ਇਹ ਸ਼ੁਰੂ ਤੋਂ ਹੀ ਗਲਤ ਹੈ। ਨਾਨਕ ਦੋਵੇਂ ਕੂੜੀਆਂ, ਥਾਏ ਨਾ ਕਾਈ ਪਾਏ। ਇਹਦੀਆਂ ਦੋਨੋਂ ਗੱਲਾਂ ਝੂਠੀਆਂ ਨੇ, ਮੱਥਾ ਟੇਕਣਾ ਵੀ ਝੂਠਾ ਹੈ। ਸਲਾਮ ਦੋਵੇਂ ਗੱਲਾਂ, ਨਾਨਕ ਦੋਵੇਂ ਕੂੜੀਆਂ, ਇੱਕ ਵੀ ਚੀਜ਼ ਥਾਂ ਨਹੀਂ ਪਏਗੀ। ਇੱਕ ਵਾਰੀ ਮੱਥਾ ਟੇਕ ਕੇ ਜਾਂ 100 ਵਾਰੀ ਟੇਕ ਕੇ ਕੀ ਫਰਕ ਪੈਂਦਾ? ਬਾਣੀ ਦੇ ਹੀ ਬਚਨ ਹਨ, ਸਭ ਬਾਣੀ 'ਚ ਲਿਖਿਆ ਹੈ, ਕੁਝ ਵੀ ਆਪਣੇ ਵੱਲੋਂ ਨਹੀਂ ਹੈ। ਜਿਸ ਨੂੰ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਜਿਸ ਨੂੰ ਯਕੀਨ ਹੀ ਨਹੀਂ ਗੁਰੂ ਸਾਹਿਬ ਤੇ ਕਿ ਤੁਸੀਂ ਠੀਕ ਹੋ, ਜਿਸ ਨੂੰ ਗੁਰਬਾਣੀ 'ਚ ਪ੍ਰੇਮ ਹੀ ਨਹੀਂ ਆਇਆ, ਪ੍ਰੇਮ ਆਏ ਤੇ ਮੰਨ ਲੈ। ਜਿਸ ਨਾਲ ਪ੍ਰੇਮ ਕਰਦਾ ਉਸ ਦੀ ਗੱਲ ਨਹੀਂ ਮੰਨਦਾ? ਮੰਨਦਾ ਹੈ ਨਾ, ਗਲਤ ਗੱਲ ਵੀ ਮੰਨ ਲੈਂਦਾ, ਜਦਕਿ ਗੁਰੂ ਦੀ ਤੇ ਕੋਈ ਗੱਲ ਗਲਤ ਹੈ ਹੀ ਨਹੀਂ। ਜਿਸ ਨੂੰ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁਖ ਨਾ ਉਪਜੈ, ਭਾਵੇਂ 100 ਗੇੜਾ ਆਓ ਜਾਓ। 100 ਵਾਰੀ ਗੁਰਦੁਆਰੇ ਆਏ, ਕੁਝ ਨਹੀਂ ਹੋ ਸਕਦਾ। ਪਿਤਾ ਜੀ ਕਹਿਣ, ਬੇਟਾ ਜਾ ਬਾਜ਼ਾਰ ਤੋਂ ਮੇਰੇ ਚਸ਼ਮੇ ਦਾ ਫਰੇਮ ਲਿਆ ਦੇ, ਤੇ ਬੇਟਾ ਕਹੇ, ਰਾਮ ਰਾਮ ਪਿਤਾ ਜੀ, ਪੈਰੀ ਪੈਨੇ ਆ, ਚਸ਼ਮੇ ਦਾ ਫਰੇਮ ਨਹੀਂ ਲਿਆ ਕੇ ਦਾਂਗਾ, ਮੱਥਾ ਟਿਕਵਾ ਲਓ ਜਿਤਨਾ ਟਿਕਵਾ ਸਕਦੇ ਹੋ। ਪਿਤਾ ਜੀ ਖੁਸ਼ ਹੋਣਗੇ? ਪਿਤਾ ਜੀ ਕਹਿਣਗੇ, ਡਰਾਮਾ ਕਰਦਾ ਰੋਜ਼ ਸਵੇਰੇ ਉੱਠ ਕੇ ਮੈਨੂੰ ਮੱਥਾ ਟੇਕਦਾ, ਗੱਲ ਤੇ ਮੇਰੀ ਮੰਨਦਾ ਨਹੀਂ। ਤੂੰ ਮੱਥਾ ਨਾ ਵੀ ਟੇਕਣਾ ਤਾਂ ਵੀ ਚੱਲੇਗਾ, ਪਰ ਤੂੰ ਮੇਰਾ ਕੰਮ ਤੇ ਕਰ ਦੇ। ਮੈਂ ਫਿਰ ਦੁਹਰਾ ਦਿਆਂ, ਮੱਥਾ ਟੇਕਣਾ ਜ਼ਰੂਰੀ ਹੈ, ਸਤਕਾਰ, ਗੁਰੂ ਸਾਹਿਬ ਸਾਡੇ ਵੱਡੇ ਹਨ, ਪਰ ਖਾਲੀ ਮੱਥੇ ਹੀ ਟੇਕਦੇ ਰਹਿ ਗਏ, ਗੱਲ ਮੰਨੀ ਨਾ, ਫਿਰ ਗੁਰੂ ਸਾਹਿਬ ਦੀ ਖੁਸ਼ੀ ਨਹੀਂ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਮੈਂ ਗੁਰੂ ਦੀ ਸੇਵਾ ਕਰਦਾ ਨਮਸਕਾਰ ਕਰਨ ਤੋਂ ਬਾਅਦ, ਨਮਸਕਾਰ ਵੀ ਕਰਦਾ, ਸੇਵਾ ਵੀ ਕਰਦਾ। ਗੁਰ ਸੇਵੋਂ ਕਰ ਨਮਸਕਾਰ, ਤੇ ਇਸ ਦੇ ਬਦਲੇ ਮੇਰੇ ਅੰਦਰ ਬੜੀ ਖੁਸ਼ੀ ਪੈਦਾ ਹੁੰਦੀ ਹੈ। ਆਜ ਹਮਾਰਾ ਮੰਗਲ ਚਾਰ, ਮੇਰੇ ਅੰਦਰ ਇਸ ਤਰ੍ਹਾਂ ਲੱਗਦਾ ਹੈ ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਇਹ ਅਵਸਥਾ ਹੋ ਜਾਂਦੀ ਹੈ। ਪੰਜ ਸ਼ਬਦ ਤਿਤ ਘਰ ਸੁਭਾਗੇ, ਉਹ ਅਵਸਥਾ ਹੋ ਜਾਂਦੀ ਹੈ। ਅਨਹਦ ਧੁਨ ਵਾਜੈ ਨਿਤ ਵਾਜੇ, ਗਾਈ ਸਤਿਗੁਰ ਬਾਣੀ। ਗੁਰੂ ਦੀ ਬਾਣੀ ਗਾਨਾ, ਸੇਵਾ ਕਰਦਾ ਤੇ ਆਨੰਦ ਆਨੰਦ ਬਣ ਜਾਂਦਾ ਹੈ। ਆਜ ਹਮਾਰਾ ਮਹਾ ਆਨੰਦ, ਬੜਾ ਆਨੰਦ ਹੁੰਦਾ ਹੈ, ਬੜੀ ਖੁਸ਼ੀ ਹੁੰਦੀ ਹੈ, ਕੋਈ ਘੱਟ ਆਨੰਦ ਨਹੀਂ ਹੈ। ਔਰ ਇੱਕ ਗੱਲ ਹੋਰ ਵੀ ਹੈ, ਇਹ ਜੋ ਅਸੀਂ ਲੱਕੜਾਂ ਬਾਲ ਕੇ, ਰੰਗ ਸੁੱਟ ਕੇ, ਇਹ ਆਨੰਦ ਦੀ ਤਲਾਸ਼ ਹੀ ਹੈ।
ਬੇਰੁਜ਼ਗਾਰੀ ਕਿਤਨੀ ਹੈ, ਘਰ ਵਿੱਚ ਕਿਤਨੇ ਕਲੇਸ਼ ਹਨ, ਕਿਤਨੀਆਂ ਚਿੰਤਾਵਾਂ ਹਨ, ਮੌਕਾ ਲੱਭਦੇ ਆ ਨੱਚਣ ਦਾ, ਖੁਸ਼ੀ ਮਨਾਉਣ ਦਾ। ਅੱਧੀ ਦੁਨੀਆ ਤਾਂ ਇਸ ਕਰਕੇ ਮਨਾਉਂਦੀ ਹੈ ਕਿ ਚਲੋ ਇਸੇ ਬਹਾਨੇ ਨੱਚ ਲਾਂਗੇ, ਖੁਸ਼ ਹੋ ਜਾਵਾਂਗੇ। ਪਰ ਇਹ ਆਨੰਦ ਵੀ ਕਦ ਤੱਕ ਦਾ ਹੈ? ਨਸ਼ੇ ਕਰਨੇ, ਸ਼ਰਾਬਾਂ ਪੀਣੀਆਂ, ਹੁੜਦੰਗ ਮਚਾਣਾ, ਇਹ ਕੋਈ ਆਨੰਦ? ਆਪਣੇ ਮਨ ਨੂੰ ਲੱਗਦਾ ਹੈ ਨਾ, ਦਿਲ ਕੇ ਖੁਸ਼ रखने को गालिब ये ख्याल भी अच्छा है। ਹੈ ਨਹੀਂ ਆਨੰਦ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਸਾਰੀ ਦੁਨੀਆ ਆਪਣੇ ਆਪਣੇ ਕੰਮਾਂ ਨੂੰ ਕਹਿੰਦੀ ਹੈ ਜੀ ਆਨੰਦ ਹੈ, ਆਨੰਦ ਨਹੀਂ। ਆਨੰਦ ਦਾ ਥੋੜਾ ਜਿਹਾ ਝਲਕਾਰਾ ਲੱਗਦਾ ਹੈ, ਪਰਛਾਵਾਂ ਦਿਸ ਰਿਹਾ, ਅਸਲੀ ਨਹੀਂ, ਇਲੂਸ਼ਨ, ਭਰਮ। ਅਸਲੀ ਆਨੰਦ ਤੇ ਗੁਰੂ ਸਾਹਿਬ ਕਹਿੰਦੇ ਨੇ ਤਾਂ ਮਿਲਦਾ ਜਦੋਂ ਗੁਰੂ ਮਿਲਦਾ ਹੈ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਹਨ, ਜੋ ਆਨੰਦ ਲੋਕਾਂ ਦੇ ਵਿੱਚ 2-3 ਘੰਟੇ ਹੋਲੀ ਖੇਲ ਕੇ ਆਉਂਦਾ ਨਾ, ਮੇਰੇ ਅੰਦਰ 24 ਘੰਟੇ 365 ਦਿਨ ਰਹਿੰਦਾ। ਆਜ ਹਮਾਰਾ ਮਹਾ ਆਨੰਦ, ਚਿੰਤ ਲੱਥੀ, ਚਿੰਤਾ ਉਤਰ ਗਈ, ਇਸ ਤੋਂ ਵੱਡਾ ਆਨੰਦ ਕਿਹੜਾ? ਭੇਟੇ ਗੋਬਿੰਦ, ਗੋਬਿੰਦ ਨਾਲ ਭੇਟ ਹੋ ਗਈ, ਮੁਲਾਕਾਤ ਹੋ ਗਈ, ਮਿਲਾਪ ਹੋ ਗਿਆ, ਮੈਂ ਇਨ ਟਿਊਨ ਹੋ ਗਿਆ। ਆਜ ਹਮਾਰੇ ਗ੍ਰਹਿ ਬਸੰਤ, ਮੇਰੇ ਦਿਲ ਘਰ 'ਚ ਬਸੰਤ ਰੁੱਤ ਆ ਗਈ। ਗੁਣ ਗਾਏ ਪ੍ਰਭ ਤੁਮ ਬੇਅੰਤ, ਮੈਂ ਤੁਹਾਡੇ ਗੁਣ ਗਾਏ ਹੇ ਬੇਅੰਤ ਪ੍ਰਭੂ, ਆਨੰਦ ਬਣ ਗਿਆ। ਆਜ ਹਮਾਰੇ ਬਨੇ ਫਾਗ, ਦੇਖੋ ਬਾਰ-ਬਾਰ ਆ ਰਿਹਾ ਆਜ ਹਮਾਰੇ, ਆਜ ਹਮਾਰੇ। ਆਜ ਦਾ ਮਤਲਬ ਹੁਣ, ਜਦੋਂ ਮੈਂ ਤੇਰੇ ਨਾਲ ਜੁੜਿਆ ਤੇ ਮੇਰੇ ਅੰਦਰ ਫੱਗਣ ਦਾ ਮਹੀਨਾ, ਹੋਲੀਆਂ ਦਾ ਮਹੀਨਾ ਆ ਗਿਆ। ਪ੍ਰਭ ਸੰਗੀ ਮਿਲ ਖੇਲਨ ਲਾਗ, ਅਸੀਂ ਸਾਰੇ ਗੁਰਮੁਖ ਸਤਸੰਗੀ ਜਨ ਇਕੱਠੇ ਹੋਏ, ਹੋਲੀ ਖੇਲਣੀ ਸ਼ੁਰੂ ਕੀਤੀ। ਕਿਹੜੀ? ਗੁਰਬਾਣੀ ਦੀ, ਗੁਰਮਤ ਦੀ, ਕੀਰਤਨ ਦੀ, ਸਿਫਤ ਸਲਾਹ ਦੀ, ਗੁਰਬਾਣੀ ਵਿਚਾਰ ਦੀ। ਇਹ ਜੋ ਬਾਣੀ ਪੜ੍ਹੀ ਜਾ ਰਹੀ ਹੈ ਨਾ, ਇਹ ਹੋਲੀ ਖੇਲੀ ਜਾ ਰਹੀ ਹੈ, ਇਹ ਰੰਗ ਸੁੱਟਿਆ ਜਾ ਰਿਹਾ ਹੈ ਜਿਸ ਦੇ ਮਨ ਤੇ ਚੜ੍ਹ ਗਿਆ। ਇਹ ਗੁਰਬਾਣੀ ਪੜ੍ਹਨਾ ਹੋਲੀ ਖੇਲਣਾ ਹੈ। ਪ੍ਰਭ ਸੰਗੀ ਮਿਲ ਖੇਲਨ ਲਾਗ, ਉਹ ਹੋਲੀ ਗਲੀਆਂ ਬਾਜ਼ਾਰਾਂ ਵਿੱਚ, ਇਹ ਗੁਰੂ ਦੇ ਚਰਨਾਂ ਵਿੱਚ। ਹੋਲੀ ਕੀਨੀ ਸੰਤ ਸੇਵ, ਮੈਂ ਗੁਰਮੁਖਾਂ ਦੀ, ਗੁਰੂ ਦੀ ਸੇਵਾ ਨੂੰ ਹੋਲੀ ਬਣਾਇਆ। ਗੁਰੂ ਅਰਜਨ ਦੇਵ ਜੀ ਨੂੰ ਕੋਈ ਪੁੱਛੇ, ਮਹਾਰਾਜ ਤੁਹਾਡੀ ਹੋਲੀ? ਇਹ ਸਾਧ ਸੰਗਤ ਹੀ ਸਾਡੀ ਹੋਲੀ ਹੈ। ਰੰਗ ਲਾਗਾ ਅਤ ਲਾਲ ਦੇਵ, ਇਸ ਹੋਲੀ ਨੂੰ ਖੇਲਣ ਕਰਕੇ ਬੜਾ ਗਹਿਰਾ ਰੱਬ ਦੇ ਪ੍ਰੇਮ, ਲਾਲ ਰੰਗ ਮਤਲਬ ਪ੍ਰੇਮ ਦਾ ਰੰਗ।
ਹਰ ਰੰਗ ਰਾਤਾ ਸੋ ਮਨ ਸਾਚਾ, ਲਾਲ ਰੰਗ ਪੂਰਨ ਪੁਰਖ ਵਿਧਾਤਾ। ਰੱਬ ਦਾ ਰੰਗ ਲਾਲ ਰੰਗ ਸਿੰਬਲ ਆਫ ਲਵ ਗਿਣਿਆ ਜਾਂਦਾ ਹੈ, ਪ੍ਰੇਮ ਦਾ ਪ੍ਰਤੀਕ। ਪ੍ਰੇਮ ਦਾ ਰੰਗ ਐਸਾ ਚੜਿਆ, ਉਤਰਦਾ ਹੀ ਨਹੀਂ। ਰਾਮ ਰੰਗ ਕਦੇ ਉਤਰ ਨਾ ਜਾਏ। ਉਹ ਤੇ ਸ਼ਾਮੀ ਉਤਾਰਨੇ ਪੈਂਦੇ ਨੇ ਕੱਚੇ ਰੰਗ, ਇਹ ਨਹੀਂ ਉਤਰਦਾ। ਰੰਗ ਲਾਗਾ ਅਤ ਲਾਲ, ਗਾੜਾ, ਰਿਚ, ਡਾਰਕ ਬਿਲਕੁਲ। ਫਿਰ ਅਗਲੀਆਂ ਪੰਕਤੀਆਂ 'ਚ ਕਹਿੰਦੇ ਹਨ, ਮਨ ਤਨ ਮੌਲਿਓ ਅਤ ਅਨੂਪ। ਜਦੋਂ ਇਹ ਰੰਗ ਚੜਿਆ ਨਾ, ਮੇਰਾ ਸਰੀਰ ਵੀ ਖਿੜ ਗਿਆ, ਕੋਈ ਐਲਰਜੀ ਨਹੀਂ ਹੋਈ, ਕੋਈ ਸਕਿਨ ਖਰਾਬ ਨਹੀਂ ਹੋਈ, ਨਿਖਰ ਗਈ। ਮਨ ਤਨ ਮੌਲਿਓ ਅਤ ਅਨੂਪ, ਮਨ ਵੀ ਖਿੜ ਗਿਆ, ਤਨ ਵੀ ਖਿਲ ਗਿਆ, ਤਨ ਦੀਆਂ ਬਿਮਾਰੀਆਂ ਵੀ ਦੂਰ ਹੋ ਗਈਆਂ। ਜਦ ਨਾ ਭੰਗ ਖਾਧੀ ਨਾ ਰੰਗ ਮਲਿਆ ਤੇ ਬਿਮਾਰੀ ਕਿੱਥੇ ਲੱਗਣੀ? ਗੁਰਬਾਣੀ ਵਿੱਚ ਜੋ ਹੋਲੀ ਬਿਆਨ ਕੀਤੀ ਹੈ ਨਾ, ਉਸ ਵਿੱਚ ਰੰਗ ਤੇ ਭੰਗ ਦੀ ਜ਼ਰੂਰਤ ਨਹੀਂ ਹੈ। ਭੰਗ ਬਾਰੇ ਤੇ ਮਹਾਰਾਜ ਨੇ ਸਪਸ਼ਟ ਕਿਹਾ, ਭਉ ਤੇਰਾ ਭਾਂਗ, ਖਲੜੀ ਮੇਰਾ ਚੀਤ। ਤੇਰਾ ਡਰ ਮੇਰੇ ਵਾਸਤੇ ਭੰਗ ਹੈ। ਖਲੜੀ ਕਹਿੰਦੇ ਨੇ ਪਾਊਚ ਨੂੰ, ਥੈਲੀ ਨੂੰ। ਬਈ ਇੱਕ ਤੇ ਖੁਰਾਕ ਖਾ ਲਈ, ਬਾਕੀ ਸਟੋਰ ਵੀ ਤੇ ਚਾਹੀਦਾ, ਸਟੋਰੇਜ ਕਿੱਥੇ ਰੱਖਾਂਗਾ? ਮੈਂ ਆਪਣੇ ਚਿੱਤ ਵਿੱਚ ਤੇਰੇ ਡਰ ਨੂੰ ਵਸਾ ਕੇ ਰੱਖਦਾ, ਤੇਰੇ ਅਦਬ ਨੂੰ। ਇਹੀ ਮੇਰੀ ਭੰਗ ਹੈ। ਤੇ ਰੰਗ ਗੁਰਬਾਣੀ ਦਾ, ਗੁਰਮਤਿ ਦਾ। ਮਨ ਤਨ ਮੌਲਿਓ ਅਤ ਅਨੂਪ, ਸੁਕੈ ਨਾਹੀ ਛਾਮ ਧੂਪ। ਨਾ ਛਾਂ ਵਿੱਚ ਇਹ ਸੁੱਕੇਗਾ, ਨਾ ਧੁੱਪ ਵਿੱਚ, ਨਾ ਸੁੱਖ ਵਿੱਚ, ਨਾ ਦੁੱਖ ਵਿੱਚ। ਗੁਰੂ ਸਾਹਿਬ ਫਰਮਾਉਂਦੇ ਹਨ, ਇਹ ਹੈ ਹੋਲੀ। ਤੇ ਹੋਲਾ ਮਹੱਲਾ ਗੁਰੂ ਸਾਹਿਬ ਨੇ ਬਿਆਨ ਕੀਤਾ ਹੀ ਹੈ। ਗੁਰੂ ਅਰਜਨ ਦੇਵ ਜੀ ਨੇ ਹੋਲੀ ਇਸ ਤਰ੍ਹਾਂ ਸਮਝਾਈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਵੇਰੇ ਸ਼ਾਮ ਦੀਵਾਨ ਸਜਾਉਂਦੇ ਸਨ ਤੇ ਸਵੇਰ ਦੇ ਦੀਵਾਨ ਦੀ ਸਮਾਪਤੀ ਤੇ ਸ਼ਾਮ ਦੀ ਆਰੰਭਤਾ ਤੋਂ ਪਹਿਲੇ ਜੋ ਟਾਈਮ ਸੀ, ਉਸ ਵੇਲੇ ਸਿੰਘਾਂ ਨੂੰ ਦੋ ਹਿੱਸਿਆਂ ਵਿੱਚ ਵੰਡ ਕੇ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਉਂਦੇ ਸੀ। ਕੇਸਗੜ੍ਹ ਸਾਹਿਬ ਤੋਂ ਕੁਝ ਦੂਰੀ ਤੇ ਕਿਲਾ ਹੋਲਗੜ੍ਹ, ਦੋ ਪਾਰਟੀਆਂ ਕਹਿ ਲਓ, ਦੋ ਸ਼੍ਰੇਣੀਆਂ ਕਹਿ ਲਓ, ਦੋ ਫੌਜਾਂ ਦੀਆਂ ਟੁਕੜੀਆਂ ਕਹਿ ਲਓ, ਇੱਕ ਨੀਲੇ ਬਸਤਰਾਂ ਵਾਲੇ, ਇੱਕ ਪੀਲੇ ਬਾਣੇ ਵਾਲੇ। ਪੀਲੇ ਬਸਤਰਾਂ ਵਾਲੇ ਕੇਸਗੜ੍ਹ ਸਾਹਿਬ ਵਾਲਿਆਂ ਨੂੰ ਕਹਿੰਦੇ ਸੀ ਤੁਸੀਂ ਹੋਲਗੜ੍ਹ ਤੇ ਕਬਜ਼ਾ ਕਰਨਾ, ਹੋਲਗੜ੍ਹ ਵਾਲਿਆਂ ਨੂੰ ਕਹਿੰਦੇ ਤੁਸੀਂ ਕੇਸਗੜ੍ਹ ਸਾਹਿਬ, ਜੋ ਜਿੱਤੇਗਾ ਉਹਨੂੰ ਇਨਾਮ। ਔਰ ਇੱਕ ਫੇਕ ਬੈਟਲ ਹੁੰਦੀ ਸੀ, ਇਸ ਵਿੱਚ ਕੋਈ ਜ਼ਖਮੀ ਨਹੀਂ ਸੀ ਹੁੰਦਾ। ਇੱਕ ਨਿਯਮ ਹੁੰਦਾ ਸੀ, ਜਦੋਂ ਗੱਤਕੇ ਦੇ ਦੋ ਵੱਡੇ ਖਿਲਾੜੀ ਖੇਲਦੇ ਹਨ, ਅੱਜ ਵੀ ਉਹਨਾਂ ਨੂੰ ਇੱਕ ਕਲਰ ਦੇ, ਲਾਈਟ ਕਲਰ ਦੇ ਕੱਪੜੇ ਪਵਾ ਦਿੱਤੇ ਜਾਂਦੇ ਨੇ, ਚਿੱਟਾ ਜਾਂ ਕਰੀਮ ਜਾਂ ਕੋਈ ਵੀ ਹਲਕਾ ਨੀਲਾ। ਤੇ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਹਨ ਬੈਂਤ ਦੀਆਂ ਸੋਟੀਆਂ, ਬੜੀ ਲਚਕੀਲੀ ਹੁੰਦੀ, ਤੇ ਬੈਂਤ ਦੇ ਅੱਗੇ ਕਲਰ ਲਗਾ ਦਿੱਤਾ ਜਾਂਦਾ।
ਤੇ ਇੱਕ ਪੁਆਇੰਟਸ ਰੱਖੇ ਹੁੰਦੇ ਨੇ ਕਿ ਜੇ ਤੇਰੇ ਸਰੀਰ ਦੇ ਉੱਤੇ ਪੰਜ ਨਿਸ਼ਾਨ ਆ ਗਏ, ਸਮਝ ਲੈ ਤੈਨੂੰ ਪੰਜ ਜ਼ਖਮ ਹੋ ਗਏ, ਤੂੰ ਆਊਟ। ਤੇ ਬੰਦਾ ਮੁਕਰ ਨਹੀਂ ਸਕਦਾ। ਬਈ ਉਸ ਵੇਲੇ ਕੈਮਰੇ ਤੇ ਸੀ ਨਹੀਂ ਜੋ ਰੀਪਲੇ ਕਰਕੇ ਦੇਖ ਲਈਏ ਕਿ ਲੱਗਿਆ ਡੰਡਾ ਕਿ ਨਹੀਂ ਲੱਗਿਆ। ਬੰਦਾ ਮੁਕਰ ਜਾਏ ਤੇ ਨਿਸ਼ਾਨ ਦੱਸ ਦਿੰਦਾ ਸੀ ਡੰਡਾ ਲੱਗ ਗਿਆ ਤੇਰੇ। ਰੰਗ ਦੀ ਇਸਤੇਮਾਲ ਬਸ ਇਤਨੀ ਸੀ, ਹੋਰ ਕੋਈ ਰੰਗ ਨਹੀਂ ਸੀ ਗੁਰੂ ਸਾਹਿਬ ਨੇ ਵਰਤਿਆ। ਤੇ ਇਹਦੀ ਕੋਈ ਖਾਸ ਜ਼ਰੂਰਤ ਨਹੀਂ ਹੈ, ਇਹ ਕੋਈ ਕੰਪਲਸਰੀ ਨਹੀਂ ਹੈ। ਇੱਕ ਤਰੀਕਾ ਸੀ ਕਿ ਤੇਰੇ ਕੁੜਤੇ ਦੇ ਉੱਤੇ ਜਾਂ ਪਜਾਮੇ ਦੇ ਉੱਤੇ ਪੰਜ ਨਿਸ਼ਾਨ ਆ ਗਏ, ਅੱਠ ਆ ਗਏ, ਤੂੰ ਆਊਟ, ਤੈਨੂੰ ਅੱਠ ਜ਼ਖਮ ਲੱਗੇ। ਸ਼ਾਮ ਵੇਲੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਗੁਰੂ ਸਾਹਿਬ ਇਨਾਮ ਦੇ ਦੇ ਕੇ ਨਿਵਾਜਦੇ ਸਨ। ਜੋ ਹਾਰ ਜਾਂਦੇ ਸਨ, ਉਹਨਾਂ ਨੂੰ ਵੀ ਸੀਨੇ ਨਾਲ ਲਗਾ ਕੇ ਕਹਿੰਦੇ ਸਨ, ਤੁਸੀਂ ਹੋਰ ਮਿਹਨਤ ਕਰੋ, ਤੁਹਾਨੂੰ ਕੱਲ੍ਹ ਹੋਰ ਵਧੀਆ ਕੋਚਿੰਗ ਦੇਵਾਂਗੇ। ਹੌਸਲਾ, ਕਿਉਂਕਿ ਦੁਸ਼ਮਣ ਇਸ ਤਰ੍ਹਾਂ ਨਹੀਂ ਲੜੇਗਾ, ਉਹ ਤੇ ਅਸਲੀ ਸ਼ਸਤਰ ਮਾਰੇਗਾ, ਹਥਿਆਰ ਮਾਰੇਗਾ। ਹੋਲਾ ਮਹੱਲਾ, ਹੋਲਾ ਮਤਲਬ ਹੱਲਾ, ਮਹੱਲਾ ਮਤਲਬ ਜਗ੍ਹਾ, ਜਾਏ ਹਮਲਾ, ਇੱਕ ਟਾਰਗੇਟਡ ਏਰੀਆ। ਕੇਸਗੜ੍ਹ ਵਾਲਿਆਂ ਵਾਸਤੇ ਹੋਲਗੜ੍ਹ ਹੋਲਾ ਮਹੱਲਾ, ਹੋਲਗੜ੍ਹ ਵਾਲਿਆਂ ਵਾਸਤੇ ਕੇਸਗੜ੍ਹ ਸਾਹਿਬ ਹੋਲਾ ਮਹੱਲਾ। ਇਹ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਹੈ। ਸਮਾਂ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ, ਪਰ ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰਾਂ, ਕਿਉਂਕਿ ਗੁਰਬਾਣੀ ਦਾ ਤੇ ਕੋਈ ਅੰਤ ਹੈ ਹੀ ਨਹੀਂ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ। ਗੁਰੂ ਸਾਹਿਬ ਨੇ ਸਾਨੂੰ ਸ਼ਸਤਰ ਦਿੱਤਾ ਸੀ, ਅੱਜ ਸਾਡੇ ਕੋਲ ਨਹੀਂ ਹੈ। ਅੱਜ ਵਿਆਹ ਹੁੰਦਾ ਹੈ ਨਾ, ਤੇ ਦੂਲ੍ਹਾ ਰਾਜਾ ਜਿਹੜਾ ਹੈ ਨਾ, ਉਹ ਗੁਰਦੁਆਰੇ ਜਾਂਦਾ ਹੈ, ਗਿਆਨੀ ਜੀ ਕਿਰਪਾਨ ਦੇ ਦੇ। ਤੇ ਗਿਆਨੀ ਜੀ ਵੀ ਅੱਗੋਂ ਕਹਿੰਦੇ, ਸ਼ਾਮੀਂ ਦੇ ਜਾਈਂ ਵਾਪਸ, ਸ਼ਾਮੀਂ ਦੂਜੇ ਦੂਲ੍ਹੇ ਨੇ ਆਣਾ। ਹੁਣ ਤੇ ਕਿਰਪਾਨਾਂ ਟੈਂਟ ਵਾਲਿਆਂ ਨੇ ਵੀ ਰੱਖ ਲਈਆਂ ਕਿਰਾਏ ਤੇ। ਇਹ ਤੇ ਸਾਡਾ ਹਾਲ ਹੈ, ਜਦ ਕਿ ਕਿਰਪਾਨ ਦਾ ਕੋਈ ਲਾਇਸੈਂਸ ਨਹੀਂ ਲੈਣਾ ਪੈਂਦਾ, ਕੋਈ ਪਰਮਿਸ਼ਨ ਨਹੀਂ ਹੈ। ਭਿੰਡਰਾਂਵਾਲੇ ਕਹਿੰਦੇ ਹੀ ਰਹੇ, ਕਹਿੰਦੇ ਹੀ ਰਹੇ, ਸ਼ਸਤਰ ਸਜਾ ਲਓ, ਧੋਖਾ ਖਾਓਗੇ। ਖਾ ਗਏ ਧੋਖਾ। ਜਿਸ ਕੋਲ ਸ਼ਸਤਰ ਨਹੀਂ ਹੈ, ਰਹਿਤਨਾਮੇ ਸਪਸ਼ਟ ਲਿਖਿਆ, ਉਹ ਬੰਦਾ ਨਹੀਂ, ਭੇਡ ਹੈ, ਭੇਡੂ ਹੈ। ਬਿਨਾ ਸ਼ਸਤਰ ਕੇਸੰਗ ਨਰੰਗ ਭੇਡ ਜਾਨੋ, ਗਹਿ ਕਾਨ ਤਾ ਕੋ ਕਿਤੈ ਲੈ ਸਿਧਾਨੋ। ਕੋਈ ਵੀ ਕੰਨ ਪਕੜੇ, ਚੱਲ ਬਈ, ਅਗਲਾ ਚਲਾ ਜਾਏਗਾ। ਏ ਮੋਰ ਆਗਿਆ ਸੁਨੋ ਹੇ ਪਿਆਰੇ, ਬਿਨਾ ਸ਼ਸਤਰ ਕੇਸੰਗ ਦੇਵੋ ਨਾ ਦੀਦਾਰੇ। ਮੈਂ ਤੈਨੂੰ ਸ਼ਸਤਰ ਦਿੱਤਾ ਹੈ ਤੇ ਤੂੰ ਗੁਰਦੁਆਰੇ ਜਾਂਦਾ ਲੈਣ। ਘਰ ਵਿੱਚ ਜੇ ਛੇ ਬੰਦੇ ਹਨ ਤੇ ਛੇ ਕਿਰਪਾਨਾਂ ਹੋਣੀਆਂ ਚਾਹੀਦੀਆਂ ਕਮ ਸੇ ਕਮ। ਅਸੀਂ ਇਤਨਾ ਕੁਝ ਖਰੀਦਦੇ ਹਾਂ, ਗਹਿਣੇ ਪਾ ਲਾਂਗੇ 2-2 ਲੱਖ ਦੇ, ਸ਼ਸਤਰ ਨਹੀਂ ਰੱਖਦੇ। ਗਹਿਣਿਆਂ ਨੇ ਡੁਬੋ ਦੇਣਾ ਹੈ, ਗਹਿਣਿਆਂ ਕਰਕੇ ਤੇ ਡਾਕਾ ਪੈਣਾ ਹੈ। ਸ਼ਸਤਰਾਂ ਨੇ ਬਚਾ ਲੈਣਾ ਹੈ। ਸ਼ਸਤਰਨ ਕੇ ਅਧੀਨ ਹੈ ਰਾਜ, ਜੋ ਨਾ ਧਰੇ ਤਿਸ ਬਿਗਰੈ ਕਾਜ। ਉਹਨਾਂ ਦੇ ਕਾਜ ਵਿਗੜਨਗੇ। ਸ਼ਸਤਰ ਗੁੰਡਾਗਰਦੀ ਵਾਸਤੇ ਨਹੀਂ ਹਨ, ਆਤਮ ਰੱਖਿਆ ਵਾਸਤੇ। ਸਾਨੂੰ ਗੁਰੂ ਸਾਹਿਬ ਨੇ ਬਖਸ਼ਿਸ਼, ਕਿਰਪਾ ਆਨ, ਆਨ ਤੇ ਕਿਰਪਾ ਕੀਤੀ, ਕਿਰਪਾਨ।
ਰੱਖੀਏ ਔਰ ਚਲਾਣਾ ਵੀ ਸਿੱਖੀਏ ਔਰ ਧਾਰ ਧਾਰ ਰੱਖੀਏ। ਐਸਾ ਨਾ ਹੋਵੇ ਕਿ ਮਿਆਨ 'ਚ ਪਈ ਪਈ ਉਹ ਜੰਗ ਖਾ ਜਾਏ। ਧਾਰ ਧਾਰ ਰੱਖੋ, ਸ਼ਸਤਰਧਾਰੀ ਹੋਵੋ। ਗੁਰੂ ਸਾਹਿਬ ਦਾ ਫਰਮਾਨ ਹੈ, ਮੈਂ ਕੋਈ ਆਪਣੀ ਗੱਲ ਨਹੀਂ ਕਹਿ ਰਿਹਾ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸੰਤ ਸਿਪਾਹੀ ਬਣਾਇਆ ਹੈ ਤੇ ਸਿਪਾਹੀ ਸ਼ਸਤਰਧਾਰੀ ਹੁੰਦਾ ਹੈ, ਸ਼ਸਤਰਹੀਨ ਨਹੀਂ ਹੁੰਦਾ।
ਗੁਰ ਸੇਵੋ ਕਰ ਨਮਸਕਾਰ, ਆਜ ਹਮਾਰੇ ਮੰਗਲ ਚਾਰ। ਆਜ ਹਮਾਰੇ ਬਨੇ ਭਾਗ, ਪ੍ਰਭ ਸੰਗੀ ਮਿਲ ਖੇਲਨ ਲਾਗ। ਹੋਲੀ ਕੀਨੀ ਸੰਤ ਸੇਵ, ਹੋਲੀ ਕੀਨੀ ਸੰਤ ਸੇਵ। ਰੰਗ ਲਾਗਾ ਲਾਗਾ, ਰੰਗ ਲਾਗਾ ਅਤਿ ਲਾਲ ਦੇਵ। ਹੋਲੀ ਕੀਨੀ ਸੰਤ ਸੇਵ, ਹੋਲੀ ਕੀਨੀ ਸੰਤ ਸੇਵ। ਹੋਲੀ ਕੀਨੀ,
ਹੋਲੀ ਹੋਲੀ ਕੀਨੀ
ਸੰਤ ਸੇਵ, ਹੋਲੀ ਕੀਨੀ ਸੰਤ ਸੇਵ। ਰੰਗ ਲਾਗਾ ਅਤਿ ਲਾਲ ਦੇਵ, ਰੰਗ ਲਾਗਾ ਅਤਿ ਲਾਲ ਦੇਵ। ਹੋਲੀ ਹੋਲੀ ਕੀਨੀ ਸੰਤ ਸੇਵ, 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 ਸੇਵ, ਸੇਵ।
ਇਤਨੀ ਸੇਵਾ ਪ੍ਰਵਾਨ ਕਰਨੀ। ਹੋਈਆਂ ਬੇਸ਼ੁਮਾਰ ਬੇਅੰਤ ਗਲਤੀਆਂ ਵਾਸਤੇ ਖਿਮਾ ਜਾਚਕ।